ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਹੱਥ ਜੋੜ ਕੇ ਮੈਂ ਅਰਦਾਸ ਕਰਦਾ, ਕਲਾ ਬਖਸ਼ ਦੇ ਆਪ ਨਿਮਾਣਿਆਂ ਨੂੰ, ਤੇਰੀ ਨਜ਼ਰ ਸੁਵੱਲੜੀ ਹੋ ਜਾਵੇ। ਉੱਗਣ ਲਾ ਦਵੇਂ ਭੁੱਜਿਆਂ ਦਾਣਿਆਂ ਨੂੰ, ਦਾਤਾ ਤੇਰੀ ਜੇ ਨਿਗਾਹ ਕਰੂਪ ਹੋ ਜਾਏ, ਮੰਗਣੀ ਭੀਖ ਪੈ ਜਾ ਰਾਜੇ ਰਾਣਿਆਂ ਨੂੰ। ਵਿੱਚ ਆਣ ਦਰਬਾਰ ਦੇ ਰੱਬਾ ਲਾਜ ਰੱਖੀ, ਰਾਗੀ ਮੰਨਦੇ ਤੇਰਿਆਂ ਭਾਣਿਆਂ ਨੂੰ, ਸੰਗਤ ਮੰਨਦੀ ਤੇਰਿਆਂ ਭਾਣਿਆਂ ਨੂੰ।
ਹਰੀ ਗੋਬਿੰਦ ਤੋਂ ਧਿਆਈਏ
ਰਾਮ ਨੀ ਵਿਗਾੜੀ ਕਾਮਨੀ
ਰਾਮ ਨਾਮੇ ਬਿਗੜੇ ਸੋ ਉਹ ਮੁਕਤ ਤਾਜ ਨੂੰ ਲਵਾਉਣੇ ਵਾਲੇ, ਲਾਜ ਰੱਖੀ ਬੰਸਰੀ।
ਲਾਉਣ ਵਾਲਿਆ, ਸ਼ਰੀਫ ਜਾਣੇ ਵਾਲਿਆ,
ਭਗਤ ਸਦਾਮੀ ਦੀ ਗਰੀਬੀ
ਬੀਬੀ ਤੋੜਦੀ ਚੌਲਾਂ ਦੀ ਦਲੀਲ ਮੋੜਦੀ,
ਖਾਕੀ ਮੋਠਾ ਚੌਲਾ, ਕੁੱਲੀਆਂ ਤੇ ਮੰਦਰ ਬਣਾਉਣ
ਆਉਣੇ ਵਾਲਿਆ,
ਲਾਜ ਰੱਖੀ ਬੰਸਰੀ।
ਸ਼ਰੀਫ ਜਾਣੇ ਵਾਲਿਆ,
ਪਾਰ ਦਿਨਾ ਰੱਬਾ ਜੀ ਦਾ ਕਰੇ
ਕਰੇ ਬਾਖਾ ਦੀ
ਬਲਦੀ ਆਬੀ ਵਿੱਚੋਂ ਬੱਚੇ,
ਬੱਚੇ ਲੈ ਰੱਖਾ ਦੀ,
ਦਿੱਲੀ ਦੀ ਬਾਲੂੰਗੜੀ ਬਾਜਾ,
ਵਾਜਾਉਣ ਵਾਲਿਆ,
ਲਾਜ ਰੱਖੀ ਬੰਸਰੀ।
ਸਰੀ ਬਾਜਾਉਣ ਵਾਲਿਆ,
ਮੋਰ ਤਾਜ ਤਾਈ ਸਾਧ ਵਾਜਾ,
ਬਾਜਾ ਮਾਰਦੇ
ਭੋਜਨ ਸਕਾਜੋ ਭੁਖੇ,
ਕਾਜੋ ਭੁੱਖੇ ਹੈ ਜਗਾਰ ਨੇ,
ਭੁੱਖਿਆਂ ਨੂੰ ਭੋਜਨ ਛਕਾਉਣ,
ਕੌਣ ਵਾਲਿਆ,
ਲਾਜ ਰੱਖੀ ਗਰੀਬ।
ਵਜਾਉਣੇ ਵਾਲਿਆ।
ਤੰਨੇ ਜੱਟ ਨੇ ਤਾਂ ਪੱਥਰਾਂ ਚੋਂ
ਜੋ ਪਾਇਆ ਦੀ ਨੱਕੇ ਖੂਹੇ ਨੂੰ ਗੜਾਇਆ ਦੀ, ਭੋਜਨ ਛਕਾਉਣੇ ਵਾਲਿਆ, ਆਮਦ ਨੂੰ ਬਖਸ਼ਾਉਣੇ ਵਾਲਿਆ।
ਆਪੇ ਮੋੜੇ ਨਕੇ, ਪੱਥਰਾਂ ਚੋਂ ਭੋਜਨ ਲਾਜ ਰੱਖੀ। ਹਰੀ ਚੰਦ ਕਲੂਏ ਨੇ ਲੈ
ਲੈ ਲਿਆ ਮੌਲਾ ਜੀ,
ਤਾਰਾ ਰਾਣੀ ਤੱਕ ਵਿੱਚ,
ਉੱਤੇ ਗਈਆ ਦੋਲਾਰੀ
ਤਾਰਾ ਰਾਣੀ ਤੱਕ ਤੇ ਲਾਉਣ
ਤਲਾਉਣੇ ਵਾਲਿਆ,
ਲਾਜ ਰੱਖੀ।
ਆਮਦ ਨੂੰ ਬਖਸ਼ਾਉਣੇ ਵਾਲਿਆ।
ਹਰੀ ਚੰਦ ਤਾਰਾ ਤਾਈ ਕਹਿੰਦਾ ਆ
ਕਹਿੰਦਾ ਆਕਾ ਗਿਆ ਮਾਣਾ ਵਿੱਚੋਂ ਲਾਜ ਜੱਕ ਗਿਆ
ਕਹਿ ਨੀ ਮਸਾਣਾ। ਹਰੀ ਚੰਦ ਕਹਿੰਦਾ ਸੱਚ ਦੀ ਸੁਣਾਈ, ਸਵਾ ਹਜ਼ਾਰ ਰੁਪਈਆ ਲਾਸ਼ ਦੀ,
ਹੀਆ ਜਦੀ ਦਲਾਈਆ
ਪੈਸਾ ਪੈਸਾ ਰਾਣੀ ਤੋਂ ਮੰਗਵਾਉਣੇ
ਮਗਵਾਉਣੇ ਵਾਲਿਆ,
ਲਾਜ ਰੱਖੀ।
ਆਮਦ ਨੂੰ ਬਖਸ਼ਾਉਣੇ ਵਾਲਿਆ।
ਬਾਬਾ ਸਿਫਤਾਂ ਤੇਰੀਆਂ ਕਰਨ ਹਾਰਿਆ, ਆਪੇ ਜੀਂਦੇ ਬੈਠੇ ਪਹਿਲਾਂ
ਹਰਿਆ ਨਾ ਪੋਤਾ ਮਾਰਿਆ
ਰਵੀ ਦਾਸ ਸਾਪਾ ਤੇ ਮਰਵਾਉਣੇ
ਆਉਣੇ ਵਾਲਿਆ,
ਲਾਜ ਰੱਖੀ।
ਆਮਦ ਨੂੰ ਬਖਸ਼ਾਉਣੇ ਵਾਲਿਆ। ਹਾਂ ਹਾਂ, ਕੀ ਹੋ ਗਿਆ?
ਲੇਖ ਤੇ ਰਾਣਾ ਤੇਰਾ ਗਾਉਣ ਰਾਗ, ਥਾਲੀ ਵਿੱਚ ਵੱਜਦੇ ਉਹਨਾਂ ਦੇ
ਜੱਸ ਜੀ ਪੂਰਾ ਦੀ ਸਾਜ ਜੀ
ਜਿੰਦਾ ਨਾ ਲੈ ਜੋੜੀ ਨੂੰ ਵਜਾਉਣੇ
ਵਜਾਉਣੇ ਵਾਲਿਆ, ਆਮਦ ਨੂੰ ਬਖਸ਼ਾਉਣੇ ਵਾਲਿਆ।
ਲਾਜ ਰੱਖੀ। ਜੈਸਾ ਭਗਤ ਹੋਇਆ ਆਪ ਕਾ ਜ਼ਹੂਰ ਜੀ, ਚੌਹੀ ਕੂਟੀ ਫੈਲਿਆ ਸੀ ਨੂਰੋ ਨੂਰ ਜੀ, ਗੋਦ ਵਿੱਚ ਨੂਰ ਬਰਸਾਉਣੇ ਵਾਲੇ ਲਾਜ ਰੱਖੀ ਸ਼ਹਿਰ ਲੈ ਮਦੀਨੇ ਵਾਲੇ ਆ।
ਤੁਜ਼ੀ ਨੂਰ ਜੀ ਸਾਉਣੇ ਵਾਲਿਆ, ਅਮਰ ਦੀਨੇ ਵਾਲਿਆ।
ਗੋਦ ਵਿੱਚ ਪਾ ਕੇ ਹਲੀਮਾ ਦੇਵੇ ਲੋਰੀਆਂ, ਮੱਤੀਆਂ ਚਮਕੇ ਸੇਰਾ ਤੇ ਬਾਬਣਾ ਡੋਰੀਆਂ।
ਲੋਰੀਆਂ ਸਜਣਾ ਪੋਰੀਆਂ
ਸੋਹਣਾ ਨਾਮ ਮੁਹੰਮਦ ਸਦਾਉਣੇ ਵਾਲੀ, ਲਾਜ ਰੱਖੀ ਉਮਤ ਨੂੰ ਬਖਸ਼ਾਉਣੇ।
ਸਤਾਉਣੇ ਵਾਲਿਆਂ ਉਮਤ ਨੂੰ ਬਖਸ਼ਾਉਣੇ ਵਾਲਿਆਂ।